ਸਤਿ ਸ਼੍ਰੀ ਅਕਾਲ, India News Punjab ਦੇ ਡਿਜੀਟਲ ਪਲੇਟਫਾਰਮ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਸੋ ਪੰਜਾਬ ਸਰਕਾਰ ਦੇ ਵੱਲੋਂ ਕੁਝ ਦਿਨ ਪਹਿਲਾਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਸੀ। ਸੜਕ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ SSF ਦੀ ਸ਼ੁਰੂਆਤ ਕੀਤੀ ਗਈ ਸੀ। ਜੀ ਹਾਂ, ਸੜਕ ਸੁਰੱਖਿਆ ਫੋਰਸ ਹੈ ਜਿਹੜਾ ਕਿ ਉਸ ਨੂੰ ਤਾਇਨਾਤ ਕੀਤਾ ਗਿਆ ਸੀ ਕਿ ਕੋਈ ਵੀ ਅਗਰ ਪੰਜਾਬ ਦੇ ਵਿੱਚ ਸੜਕ ਤੇ ਕੋਈ ਹਾਦਸਾ ਹੁੰਦਾ ਹੈ ਤਾਂ ਉਸ ਨੂੰ ਦੇਖਦੇ ਹੋਏ ਜਿਹੜੇ ਇਹ SSF force ਹੈ, ਉਹ ਜਿਹੜਾ ਕਿ ਜ਼ਖਮੀਆਂ ਦੀ ਮਦਦ ਕਰੇਗੀ। ਸੋ ਜ਼ਖਮੀਆਂ ਦੀ ਮਦਦ ਕਰਨ ਦੇ ਲਈ SSF ਦੀ ਸ਼ੁਰੂਆਤ ਕੀਤੀ ਗਈ ਸੀ। ਸੋ 30 ਮੀਟਰ ਦੇ ਦਾਇਰੇ ਤੇ ਜਿਹੜੇ ਕਿ SSF ਦੇ ਵਾਹਨ ਨੇ, ਉਹ ਜਿਹੜੇ ਕਿ ਉੱਥੇ ਮੌਜੂਦ ਰਹਿਣਗੇ ਅਤੇ 144 ਵਾਹਨ ਜਿਹੜੇ ਕਿ ਐਡਵਾਂਸ ਟੈਕਨੋਲੋਜੀ ਦੇ ਨਾਲ ਲੈਸ ਉਹਨਾਂ ਵਾਹਨਾਂ ਦੀ ਜਿਹੜੀ ਕਿ ਇਸ ਦੇ ਵਿੱਚ ਉਹਨਾਂ ਨੂੰ ਸ਼ਾਮਿਲ ਕੀਤਾ ਗਿਆ ਸੀ, ਤਾਂ ਜੋ ਲੋਕਾਂ ਨੂੰ ਸਹੀ ਟਾਈਮ ਤੇ ਸਹੀ ਜਿਹੜੀ ਕਿ ਮੁੱਢਲੀ ਸਹਾਇਤਾ ਮਿਲ ਸਕੇ। ਸੋ ਅੱਜ ਦਾ ਮਾਮਲਾ ਜਿਹੜਾ ਕਿ ਸਾਹਮਣੇ ਆਇਆ ਕਿ ਭਵਾਨੀਗੜ੍ਹ ਤੋਂ, Sangrur ਦੇ ਭਵਾਨੀਗੜ੍ਹ ਤੋਂ, ਜਿੱਥੇ ਕਿ SSF ਨੂੰ ਅੱਜ ਪਹਿਲਾ ਮੌਕਾ ਮਿਲਿਆ, ਜੀ ਹਾਂ, ਇੱਕ ਜ਼ਖਮੀ ਦੀ ਮਦਦ ਕਰਨ ਦਾ। ਦੱਸਦੇ ਕਿ ਭਵਾਨੀਗੜ੍ਹ ਦੀਆਂ ਬਾਲਦ ਕੈਂਚੀਆਂ ਦੇ ਵਿੱਚ ਇੱਕ ਜਿਹੜਾ ਕਿ ਨੌਜਵਾਨ ਹੈ, ਉਸ ਦੀ ਜਾਨ ਨੂੰ ਬਚਾਉਣ ਦਾ ਪਹਿਲਾ ਮੌਕਾ ਮਿਲਿਆ। ਰਾਤ 10 ਵਜੇ ਦੇ ਕਰੀਬ ਸਮਾਣਾ ਰੋਡ ਤੇ ਓਵਰਬ੍ਰਿਜ ਦੇ ਹੇਠਾਂ ਇੱਕ ਬੁਲਟ ਮੋਟਰਸਾਈਕਲ ਜਿਹੜਾ ਕਿ ਸਵਾਰ ਨੌਜਵਾਨ ਸੀ, ਜੋ ਕਿ ਸਮਾਣੇ ਦਾ ਵਸਨੀਕ ਸੀ, ਉਹ ਡਿੱਗਿਆ ਪਿਆ ਸੀ ਜ਼ਖਮੀ ਹਾਲਤ ਦੇ ਵਿੱਚ। ਸੋ ਉਸਦੇ ਸਿਰ ਤੇ ਬਾਂਹ ਤੇ ਗੰਭੀਰ ਸੱਟਾਂ ਵੀ ਲੱਗੀਆਂ ਹੋਈਆਂ ਸੀ। ਸੋ ਜ਼ਖਮੀ ਵਿਅਕਤੀ ਦੇ ਕੋਲੋਂ ਲੰਘਦੇ ਲੋਕਾਂ ਨੇ ਜਿਹੜਾ ਕਿ SSF ਨੂੰ ਸੂਚਿਤ ਕੀਤਾ, ਜਿਹੜੀ ਕਿ ਗੱਡੀ ਕੁਝ ਹੀ ਦੂਰੀ ਤੇ ਖੜੀ ਸੀ। ਸੋ ਉਹਨਾਂ ਨੇ ਤੁਰੰਤ ਹੀ ਬਿਨਾਂ ਕੁਝ ਮਤਲਬ ਦੇਰ ਲਗਾਏ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਜਿਹੜੇ ਕਿ ਮੁਲਾਜ਼ਮਾਂ ਨੂੰ ਜਦੋਂ ਜਦੋਂ ਹੀ ਸੂਚਨਾ ਮਿਲੀ ਤਾਂ ਉਹਨਾਂ ਨੇ ਫੌਰਨ ਆ ਕੇ ਨੌਜਵਾਨ ਦੀ ਜਿਹੜੀ ਕਿ ਮਲਮ ਪੱਟੀ ਕੀਤੀ ਤੇ ਉਸ ਨੂੰ ਹਸਪਤਾਲ ਦੇ ਵਿੱਚ ਵੀ ਪਹੁੰਚਾਇਆ ਅਤੇ ਉਸ ਦੀ ਜਾਨ ਬਚਾਈ। ਸੋ ਜਿਹੜਾ ਕਿ ਵੱਡਾ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ ਸੜਕ ਸੁਰੱਖਿਆ ਫੋਰਸ ਦੇ ਰੂਪ ਵਿੱਚ। ਸੋ ਅੱਜ ਜਿਹੜਾ ਕਿ ਇਹ ਪਹਿਲਾ ਮੌਕਾ ਮਿਲਿਆ ਅਤੇ ਕਿਸੇ ਨੌਜਵਾਨ ਦੀ ਜਿਹੜਾ ਕਿ ਜ਼ਖਮੀ ਹਾਲਤ ਦੇ ਵਿੱਚ ਪਿਆ ਸੀ, ਉਸ ਦੀ ਜਾਨ ਬਚਾਈ ਹੈ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਕਮੈਂਟਸ ਹੈ, ਜ਼ਰੂਰ ਦੱਸਿਓ।